ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰ ਕੀ ਹੁੰਦਾ ਹੈ, ਕਿਸੇ ਪਾਪੀ ਬੰਦੇ ਨੂੰ ਹਰੇਕ ਕੰਮ ਵਿੱਚ ਬੜੀ ਸਫਲਤਾ ਮਿਲਦੀ ਹੈ। ਉਹ ਜਿਹੜੇ ਵੀ ਕੰਮ ਨੂੰ ਹੱਥ ਪਾਉਂਦਾ ਹੈ, ਉਹ ਕੰਮ ਜਲਦੀ ਤੋਂ ਜਲਦੀ ਹੋ ਜਾਂਦਾ ਹੈ। ਹਰੇਕ ਕੰਮ ਵਿੱਚ ਉਹਨੂੰ ਸਫਲਤਾ ਮਿਲਦੀ ਹੈ। ਤੇ ਆਪਾਂ ਪਤਾ ਕੀ ਸੋਚਦੇ ਹਾਂ ਕਿ ਇਹ ਤਾਂ ਪਾਪੀ ਬੰਦਾ ਹੈ, ਇਸ ਦੇ ਕਰਮ ਬੁਰੇ ਹਨ, ਪਰ ਇਹ ਜਿਹੜੇ ਵੀ ਕੰਮ ਨੂੰ ਹੱਥ ਪਾਉਂਦਾ ਹੈ, ਇਹਨੂੰ ਸਫਲਤਾ ਮਿਲਦੀ ਪਈ ਹੈ ਤੇ ਮੇਰੇ ਕਰਮ ਬੜੇ ਚੰਗੇ ਨੇ, ਪਰ ਜਿਹੜੇ ਕੰਮ ਨੂੰ ਮੈਂ ਹੱਥ ਪਾਉਂਦਾ ਹਾਂ, ਉਹ ਕੰਮ ਅਸਫਲ ਹੋ ਜਾਂਦਾ ਹੈ, ਫੇਲ ਹੋ ਜਾਂਦਾ ਹੈ। ਆਪਣਾ ਸਾਰਿਆਂ ਦਾ ਰੱਬ ਤੋਂ ਭਰੋਸਾ ਵੀ ਟੁੱਟ ਜਾਂਦਾ ਹੈ। ਕਈ ਮੇਰੇ ਵੀਰ ਅਜਿਹੇ ਨੇ ਜਿਨ੍ਹਾਂ ਦਾ ਭਰੋਸਾ ਟੁੱਟ ਜਾਂਦਾ ਹੈ, ਪਰ ਅਜਿਹਾ ਨਹੀਂ ਹੈ, ਕਿਉਂਕਿ ਜਿਹੜਾ ਪਾਪੀ ਬੰਦਾ ਹੈ ਉਸਦੇ ਕੁਝ ਚੰਗੇ ਕਰਮ ਕੀਤੇ ਹੁੰਦੇ ਨੇ, ਚੰਗੇ ਪੁੰਨ ਕੀਤੇ ਹੁੰਦੇ ਨੇ, ਉਹਨਾਂ ਪੁੰਨਾਂ ਕਰਕੇ ਉਸ ਪਾਪੀ ਬੰਦੇ ਨੂੰ ਸਫਲਤਾ ਮਿਲਦੀ ਹੈ। ਪਰ ਯਾਦ ਰੱਖੋ, ਜਦੋਂ ਉਸ ਬੰਦੇ ਦੇ ਜੋ ਪਾਪ ਕਰਦਾ ਹੈ, ਉਸਦੇ ਕੀਤੇ ਹੋਏ ਪਿਛਲੇ ਜੋ ਚੰਗੇ ਕਰਮ ਸੀ ਉਹ ਖਤਮ ਹੋ ਗਏ, ਤੇ ਜਦੋਂ ਪਿਛਲੇ ਪਾਪ ਤੇ ਹੁਣ ਦੇ ਪਾਪ ਜਦੋਂ ਆਪਸ ਵਿੱਚ ਮਿਲਣਗੇ ਤਾਂ ਯਾਦ ਰੱਖੋ ਉਸ ਬੰਦੇ ਦਾ ਸਰਵਨਾਸ਼ ਕਰ ਦੇਣਗੇ। ਉਹ ਬੰਦੇ ਦਾ ਸਰਵਨਾਸ਼ ਹੋ ਜਾਵੇਗਾ, ਉਸ ਨੂੰ ਆਪਣੇ ਕੀਤੇ ਹੋਏ ਕਰਮਾਂ ਦੀ ਸਜ਼ਾ ਮਿਲੇਗੀ। ਇਸ ਕਰਕੇ ਤੁਸੀਂ ਕਦੇ ਇਹ ਨਾ ਸੋਚੋ ਕਿ ਪਾਪੀ ਬੰਦੇ ਨੂੰ ਸਫਲਤਾ ਮਿਲਦੀ ਪਈ ਹੈ, ਪਰ ਮੈਂ ਚੰਗੇ ਕਰਮ ਕਰ ਰਿਹਾ ਹਾਂ, ਮੈਨੂੰ ਅਸਫਲਤਾ ਮਿਲਦੀ ਪਈ ਹੈ। ਕਿਉਂਕਿ ਤੁਸੀਂ ਚੰਗੇ ਕੰਮ ਕਰ ਰਹੇ ਹੋ, ਤੁਸੀਂ ਗੁਰਬਾਣੀ ਪੜ੍ਹ ਰਹੇ ਹੋ, ਭਗਤੀ ਕਰ ਰਹੇ ਹੋ, ਲੋਕਾਂ ਦੀ ਮਦਦ ਕਰ ਰਹੇ ਹੋ, ਤੇ ਤੁਹਾਨੂੰ ਸਫਲਤਾ ਪਤਾ ਕਿਉਂ ਨਹੀਂ ਮਿਲਦੀ? ਕਿਉਂਕਿ ਜੋ ਤੁਹਾਡੇ ਕੀਤੇ ਪਿਛਲੇ ਬੁਰੇ ਕਰਮ ਹੁੰਦੇ ਨੇ, ਉਹ ਬੁਰੇ ਕਰਮ ਤੁਹਾਡੇ ਦੂਰ ਹੋ ਰਹੇ ਨੇ, ਬੁਰੇ ਕਰਮ ਤੁਹਾਡੇ ਕੱਟ ਰਹੇ ਨੇ। ਜਿਸ ਦਿਨ ਤੁਹਾਡੇ ਬੁਰੇ ਕਰਮ ਕੱਟੇ ਗਏ, ਉਸ ਦਿਨ ਤੁਹਾਨੂੰ ਸਫਲਤਾ ਮਿਲਣੀ ਸ਼ੁਰੂ ਹੋ ਜਾਏਗੀ। ਫਿਰ ਅੱਗੇ ਤੁਹਾਨੂੰ ਸਫਲਤਾ ਹੀ ਮਿਲੇਗੀ, ਤੁਹਾਨੂੰ ਕਦੇ ਵੀ ਅਸਫਲਤਾ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਕਰਕੇ ਆਪਣੇ ਚੰਗੇ ਕਰਮ ਕਰਦੇ ਰਹੋ, ਵਾਹਿਗੁਰੂ ਜੀ ਤੇ ਭਰੋਸਾ ਰੱਖੋ, ਪਰਮਾਤਮਾ ਤੇ ਭਰੋਸਾ ਰੱਖੋ, ਤੇ ਪਾਪੀ ਬੰਦੇ ਨੂੰ ਵੇਖ ਕੇ, ਸਫਲਤਾ ਨੂੰ ਵੇਖ ਕੇ ਇਹ ਨਹੀਂ ਸੋਚਣਾ ਕਿ ਭਗਵਾਨ ਮੇਰੇ ਨਾਲ ਚੰਗਾ ਕਿਉਂ ਨਹੀਂ ਕਰਦਾ, ਉਹ ਪਰਮਾਤਮਾ ਮੇਰੇ ਨਾਲ ਚੰਗਾ ਕਿਉਂ ਨਹੀਂ ਕਰਦਾ। ਬਸ ਆਪਣੇ ਤੇ ਭਰੋਸਾ ਰੱਖੋ ਤੇ ਆਪਣੇ ਵਾਹਿਗੁਰੂ ਜੀ ਤੇ ਭਰੋਸਾ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।